ਜਿਹੜੇ ਵੀ ਪੰਜਾਬ ਦੀ ਗੱਲ ਕਰਦਾ ਸੀ ਉਹ ਨੌਜਵਾਨ, ਅੱਜ ਉਹਦੀ ਆਵਾਜ਼ ਨੂੰ ਖਾਮੋਸ਼ ਕਰ ਦਿੱਤਾ ਗਿਆ। ਲੋਕਾਂ ਦੇ ਮਨ 'ਚ ਚਿੰਤਾ ਹੈ ਕਿ ਜਿਹੜਾ ਬੰਦਾ ਵੀ ਬੋਲਦਾ ਉਹ ਮਰ ਜਾਂਦਾ। ਇਹਨਾਂ ਇਹ ਹਾਲਾਤ ਪੰਜਾਬ ਦੇ ਆ ਰਹੇ, ਇਹ ਮਨੀਸ਼ ਸਿਸੋਦੀਆ ਦੀ ਉਹ ਸਟੇਟਮੈਂਟ ਤੇ ਮੋਹਰ ਲਾ ਰਿਹਾ ਕਿ 2027 'ਚ ਪੰਜਾਬ ਜਿੱਤਣਾ ਹੈ ਸਾਮ ਦਾਮ ਦੰਡ ਭੇਦ ਦੇ ਨਾਲ। ਕੀ ਸਰਪੰਚ ਸੁਖਵਿੰਦਰ ਕਲਕੱਤਾ ਦਾ ਕਤਲ ਵੀ ਉਹ ਸਾਮ ਦਾਮ ਦੰਡ ਭੇਦ ਚੋਂ ਤਾਂ ਨਹੀਂ ਕਿਤੇ? ਕੀ ਪੰਜਾਬ ਦੇ ਨੌਜਵਾਨਾਂ ਦੇ ਮਰਨ ਤੇ ਕੋਈ ਦੁੱਖ ਨਹੀਂ? ਦਿੱਲੀ ਦੇ ਵਿੱਚ ਜੇ ਕੋਈ ਕੇਜਰੀਵਾਲ ਦਾ ਕੁੱਤਾ ਹੀ ਮਰ ਜੇ ਤਾਂ ਕਿ ਭਗਵੰਤ ਸਿੰਘ ਮਾਨ ਨੂੰ ਦੁੱਖ ਹੋ ਜਾਂਦਾ। ਤੇ ਮੈਂ ਮੁੱਖ ਮੰਤਰੀ ਲਈ ਸ਼ਰਮ ਦੀ ਗੱਲ ਇਦੋਂ ਕੀ ਹੋਊਗੀ ਕਿ ਪੰਜਾਬ ਦੇ ਵਿੱਚ ਐਡੇ ਐਡੇ ਕਾਂਡ ਹੋ ਜਾਂਦੇ, ਮੁੱਖ ਮੰਤਰੀ ਤੋਂ ਇੱਕ ਪੋਸਟ ਵੀ ਨਹੀਂ ਪੈਂਦੀ। 4 ਮੌਤਾਂ ਗੁਰੂ ਹਰਸਹਾਏ ਦੇ ਵਿੱਚ ਹੋਈਆਂ ਚਿੱਟੇ ਨਾਲ। ਕਿਤੇ ਸਾਨੂੰ ਨਸ਼ੇ ਵਾਲੀਆਂ ਗੋਲੀਆਂ ਮਾਰ ਰਹੀਆਂ, ਕਿਤੇ ਸਾਨੂੰ ਜਿਹੜੀਆਂ ਬੰਦੂਕ ਵਾਲੀਆਂ ਗੋਲੀਆਂ ਮਾਰ ਰਹੀਆਂ। ਪੰਜਾਬ ਦੀ ਜਵਾਨੀ ਨੂੰ ਹਰ ਰੋਜ਼ ਕੋਈ ਨਾ ਕੋਈ ਗੋਲੀ ਜ਼ਰੂਰ ਮਾਰਦੀ ਆ, ਉਹ ਚਾਹੇ ਕਿਸੇ ਬਹਾਨੇ ਕਿਸੇ ਤਰੀਕੇ ਦੀ ਹੋਵੇ। ਲਾ ਐਂਡ ਆਰਡਰ ਤੁਹਾਡੇ ਤੋਂ ਸੰਭਲਿਆ ਨਹੀਂ ਹਾਲੇ ਤੱਕ ਵੀ। ਡੱਕੇ ਦਾ ਤੁਹਾਡੇ ਤਾਂ ਇੱਕ ਜਿਹੜਾ ਛੋਟੇ ਤੋਂ ਛੋਟਾ ਚੇਅਰਮੈਨ ਆ, ਉਹ ਵੀ ਦੋ ਦੋ ਗਨਮੈਨ ਲਈ ਫਿਰਦਾ। ਤੇ ਜਿਹੜੇ ਮਾਵਾਂ ਦੇ ਪੁੱਤ ਜਿਹੜੇ ਹਰ ਰੋਜ਼ ਮਾਰੇ ਜਾ ਰਹੇ ਆ, ਕਿਤੇ ਮੂਸੇ ਵਾਲੇ ਦੀ ਸਿਕਿਉਰਿਟੀ ਘਟਾ ਕੇ ਮਾਰਿਆ, ਕਦੇ ਸੁਖਵਿੰਦਰ ਦਾ ਅਸਲਾ ਜਮ੍ਹਾਂ ਕਰਵਾ ਕੇ ਅੱਜ ਉਹਦਾ ਕਤਲ ਹੋਇਆ। ਜਿਹਦੇ ਕੋਲੇ ਅਸਲਾ ਹੁੰਦਾ ਹੋ ਸਕਦਾ ਉਹਦੀ ਅੱਜ ਬਚਤ ਹੋ ਜਾਂਦੀ। ਮੁੱਖ ਮੰਤਰੀ ਸਟੇਜਾਂ ਤੋਂ ਚੁਟਕਲੇ ਸੁਣਾਉਣ ਜੋਗੇ ਹੈ। ਸੁਖਬੀਰ ਬਾਦਲ ਦੀ ਆ ਹੈ, ਕੈਪਟਨ ਦਾ ਆ ਹੈ, ਚੰਨੀ ਦਾ ਆ ਹੈ। ਲੋਕਾਂ ਨੇ ਕੈਪਟਨ, ਚੰਨੀ, ਸੁਖਬੀਰ ਤੋਂ ਕੀ ਲੈਣਾ? 3.5 ਸਾਲ ਦੇ ਵਿੱਚ ਤੁਸੀਂ ਕੀਤਾ ਕੀ ਹੈ? ਰੰਗਲਾ ਪੰਜਾਬ, ਪੰਜਾਬ ਦਾ ਨਾਂ ਰੱਖਤਾ, ਪੰਜਾਬ ਦੇ ਵਿੱਚ ਹਰ ਰੋਜ਼ ਗੰਦ ਪਾਇਆ ਪਿਆ। ਜਿੰਨੀ ਪੰਜਾਬ ਦੇ ਵਿੱਚ ਬੁਰਛਾ ਕਰਦੀ, ਜਿੰਨੀ ਪੰਜਾਬ 'ਚ ਗੁੰਡਾਗਰਦੀ, ਇੰਨੀ ਤਾਂ ਅੱਜ ਤੱਕ ਨਹੀਂ ਕਦੇ ਹੋਈ ਸੀ। ਵਿਰੋਧੀਆਂ ਨੂੰ ਦਬਾਉਣ ਲਈ ਪੁਲਿਸ, ਵਿਰੋਧੀਆਂ ਨੂੰ ਨੱਪਣ ਲਈ ਪੁਲਿਸ, ਕਿਸਾਨ ਯੂਨੀਅਨ ਨੂੰ ਨੱਪਣ ਲਈ ਪੁਲਿਸ, ਰਹਿੰਦਾ ਖੁੰਦਾ ਗੈਂਗਸਟਰ ਸਾਡੀ ਜਵਾਨੀ ਨੂੰ ਮਾਰੀ ਜਾਂਦੇ ਆ। ਕਿਸੇ ਨੂੰ ਪਰਚੇ ਪਾ ਕੇ ਬੰਦ ਕੀਤਾ ਜਾ ਰਿਹਾ, ਕਿਸੇ ਨੂੰ ਜੇਲ੍ਹਾਂ 'ਚ ਸੁੱਟ ਕੇ ਬੰਦ ਕੀਤਾ ਜਾ ਰਿਹਾ, ਕਿਸੇ ਦੀਆਂ ਕਿਸੇ ਤਰੀਕੇ ਨਾਲ ਆਵਾਜ਼ਾਂ ਦਬਾਈਆਂ ਜਾ ਰਹੀਆਂ ਤੇ ਕਿਸੇ ਦੇ ਗੋਲੀਆਂ ਚਲਾ ਕੇ ਆਵਾਜ਼ਾਂ ਬੰਦ ਹੋ ਰਹੀਆਂ। ਕੀ ਪੰਜਾਬ ਲਈ ਬੋਲਣ ਵਾਲੀਆਂ ਸਾਰੀਆਂ ਆਵਾਜ਼ਾਂ ਬੰਦ ਕਰਨੀਆਂ?
ਦੀ ਜਦੋਂ ਮੁੱਖ ਮੰਤਰੀ ਐਮਪੀ ਹੁੰਦੇ ਸੀ ਤਾਂ ਉਹਨਾਂ ਨੇ ਆ ਕੇ ਪਿੰਡ ਤਾਰੀਫ ਕੀਤੀ ਸੀ ਕਿ ਭਾਈ ਸਰਪੰਚ ਤੂੰ ਬੜਾ ਸੋਹਣਾ ਕੰਮ ਕਰ ਰਿਹਾ ਇਸੇ ਸੁਖਵਿੰਦਰ ਕਲਕੱਤਾ ਦੀ।
ਜਿਹੜੇ ਸਰਪੰਚ ਦੀ ਭਗਵੰਤ ਮਾਨ ਨੇ ਤਾਰੀਫ ਕੀਤੀ ਹੋਵੇ, ਅੱਜ ਉਹ ਸਰਪੰਚ ਲਾਸ਼ ਬਣ ਗਿਆ ਹੋਵੇ, ਇਹ ਵੀ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਇੱਥੇ ਕੋਈ ਮਾਤੜ ਬੰਦਾ ਉਹਦੇ ਚੱਕ ਕੇ ਚੱਡੇ ਪਾੜ ਦਿੰਦੇ ਥਾਣੇ ਲਿਜਾ ਕੇ, ਤੇ ਜਿਹੜੇ ਬਦਮਾਸ਼ ਹੈ ਉਹ ਇਹਨਾਂ ਦੇ ਨਾਲ ਮਿਲੇ ਹੋਏ ਆ। ਬਹੁਤਿਆਂ ਸੀਆਈਏ ਸਟਾਫਾਂ ਦੇ ਨਾਲ ਗੈਂਗਸਟਰ ਮਿਲੇ ਹੋਏ ਆ, ਠੀਕ ਹੈ, ਬਹੁਤੇ ਇਹਨਾਂ ਦੀ ਪੁਲਿਸ ਦੇ ਨਾਲ ਗੈਂਗਸਟਰ ਮਿਲੇ ਹੋਏ, ਬਹੁਤੇ ਇਹਨਾਂ ਦੇ ਮੰਤਰੀਆਂ ਸੰਤਰੀਆਂ ਦੇ ਗੈਂਗਸਟਰਾਂ ਨਾਲ ਲਿੰਕ ਹੈ। ਸਰਕਾਰ ਤਾਂ ਇਕੱਲੀ ਸਟੇਜਾਂ ਤੇ ਖੜ੍ਹ ਕੇ ਦੰਦ ਕੱਢਣ ਜੋਗੀ ਹੈ, ਵਿਰੋਧੀਆਂ ਨੂੰ ਭੰਡਣ ਜੋਗੀ ਹੈ। ਸਰਕਾਰ ਹਰ ਰੋਜ਼ ਉਹੀ ਚੁਟਕਲੇ, ਮੁੱਖ ਮੰਤਰੀ ਚੁਟਕਲੇ, ਕਦੇ ਖਹਿਰੇ ਦੇ ਚੁਟਕਲੇ ਸੁਣਾਉਂਦਾ, ਕਦੇ ਚੰਨੀ ਦੇ ਚੁਟਕਲੇ ਸੁਣਾਉਂਦਾ। ਤੈਨੂੰ ਭਾਈ ਚੁਟਕਲੇ ਸੁਣਾਉਣ ਨੂੰ ਥੋੜੀ ਮੁੱਖ ਮੰਤਰੀ ਬਣਾਇਆ, ਚੁਟਕਲੇ ਸੁਣਾਉਣ ਵਾਸਤੇ ਤੈਨੂੰ ਸਟੇਜਾਂ ਦਿੱਤੀਆਂ ਸੀ, ਸੁਣਾ ਆਉਂਦਾ। ਅੱਜ ਤੂੰ ਸੀਰੀਅਸ ਹੋ ਕੇ ਪੰਜਾਬ ਲਈ ਕੁਝ ਕਰ।
ਕੱਲ ਸਹਿਣੇ ਪਿੰਡ ਤੋਂ ਸਾਬਕਾ ਸਰਪੰਚ ਸੁਖਵਿੰਦਰ ਕਲਕੱਤਾ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਕਈ ਸਵਾਲ ਖੜੇ ਹੋ ਗਏ ਆ ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ, ਤੇ ਲਗਾਤਾਰ ਪੰਜਾਬ ਲਈ ਜੋ ਲੋਕ ਆਵਾਜ਼ਾਂ ਚੱਕਦੇ ਆ ਜਾਂ ਤਾਂ ਉਹਨਾਂ ਦੀਆਂ ਆਵਾਜ਼ਾਂ ਚੁੱਪ ਕਰਵਾ ਦਿੱਤੀਆਂ ਜਾਂਦੀਆਂ ਜਾਂ ਕੋਈ ਹੋਰ ਘਟਨਾ ਉਹਨਾਂ ਦੇ ਨਾਲ ਵਾਪਰ ਜਾਂਦੀ ਹੈ। ਤਾਂ ਇਸੇ ਮਾਮਲੇ ਤੇ ਗੱਲਬਾਤ ਕਰਾਂਗੇ ਤੇ ਨਾਲ ਹੋਰ ਜੋ ਪੰਜਾਬ ਦੇ ਹਾਲਾਤ ਨੇ, ਜੋ ਲਾਅ ਐਂਡ ਆਰਡਰ ਹੈ, ਜੰਗਲ ਰਾਜ ਹੈ, ਉਸ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜੀ ਕੱਲ ਘਟਨਾ ਵਾਪਰਦੀ ਹੈ, ਬੰਦਾ ਮਤਲਬ ਜਿੱਥੇ ਅਕਸਰ ਬੱਸ ਸਟੈਂਡ ਦੇ ਕੋਲੇ ਬੈਠਦਾ ਹੁੰਦਾ ਸੀਗਾ, ਉੱਥੇ ਹੀ ਕੱਲ੍ਹ ਉਹ ਵਿਅਕਤੀ ਬੈਠਾ ਸੀਗਾ, ਉੱਥੇ ਇੱਕ ਬੰਦਾ ਸ਼ਰੇਆਮ ਅੰਦਰ ਵੜਦਾ, ਗੋਲੀ ਮਾਰ ਕੇ ਤੁਰ ਕੇ ਫਰਾਰ ਹੋ ਜਾਂਦਾ। ਇਹ ਘਟਨਾ ਨੂੰ ਪਹਿਲਾਂ ਤਾਂ ਕਿਵੇਂ?
ਪੰਜਾਬ ਦੇ ਅੰਦਰ ਉਹ ਕੋਈ ਦਿਨ ਨਹੀਂ ਜਿੱਦਾਂ ਪੰਜਾਬ 'ਚ ਕਿਤੇ ਨਾ ਕਿਤੇ ਕੋਈ ਗੋਲੀ ਨਹੀਂ ਚੱਲਦੀ। ਪੰਜਾਬ 'ਚ ਹਰ ਰੋਜ਼ ਕੋਈ ਨਾ ਕੋਈ ਗੈਂਗਵਾਰ ਹੋ ਜਾਂਦੀ ਹੈ ਜਾਂ ਇਸੇ ਤਰੀਕੇ ਨਾਲ ਕਿਸੇ ਮਾਂ ਦਾ ਨਿਰਦੋਸ਼ ਪੁੱਤ ਮਾਰਿਆ ਜਾਂਦਾ ਹੈ। ਸੁਖਵਿੰਦਰ ਸਿੰਘ ਕਲਕੱਤਾ, ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ, ਜਿਨ੍ਹਾਂ ਦੀ ਮਾਤਾ ਮਲਕੀਤ ਕੌਰ ਉਸ ਪਿੰਡ ਦੇ ਸਰਪੰਚ ਸਨ। ਚ ਆਪਣੇ ਇਹ ਪਤਾ ਹੀ ਹੈ ਕਿ ਮਾਤਾ ਸਰਪੰਚ ਹੋਵੇ, ਪਤਨੀ ਸਰਪੰਚ ਹੋਵੇ, ਕੰਮ ਜਿਹੜਾ ਉਹ ਮਰਦ ਹੀ ਕਰਦਾ ਹੁੰਦਾ ਕਰਦੇ ਦਾ। ਸੁਖਵਿੰਦਰ ਦਾ ਇਹ ਸੁਪਨਾ ਜੋ ਪਿੰਡ ਲਈ ਸੀ ਉਹ ਵੀ ਆਪਾਂ ਦਿਖਾਇਆ, ਮਤਲਬ ਬਹੁਤ ਸੋਹਣਾ ਪਿੰਡ ਬਣਾਇਆ। ਅਗਾਂਹ ਵਧੂ ਜਿਹੜਾ ਨੌਜਵਾਨ ਸੀ, PR ਛੱਡ ਕੇ ਆਪਣੇ ਪਿੰਡ ਆਇਆ, ਪਿੰਡ ਰਹਿ ਕੇ ਪਿੰਡ ਦਾ ਵਿਕਾਸ ਕੀਤਾ, ਇਹੋ ਜਿਹੇ ਕੰਮ ਕੀਤੇ ਪਿੰਡ ਦੇ ਵਿੱਚ ਜਿਹੜੇ ਅੱਜ ਤੱਕ ਨਹੀਂ ਹੋਏ। ਤੇ ਪਿੰਡ ਦੇ ਲੋਕਾਂ ਨੇ ਵੀ ਜਦੋਂ ਸੁਖਵਿੰਦਰ ਵੋਟਾਂ ਵਿੱਚ ਖੜਾ ਹੋਇਆ ਤਾਂ ਬੰਪਰ ਵੋਟ ਦੇ ਨਾਲ ਉਹਨਾਂ ਨੂੰ ਜਿਤਾਇਆ ਸੀ, ਲਗਭਗ ਦੂਜੇ ਹਿੱਸੇ ਤੋਂ ਉੱਪਰ ਉਹਨਾਂ ਨੂੰ ਵੋਟ ਪਈ ਸੀ। ਪਰ ਜੋ ਕੱਲ੍ਹ ਉਹਦੇ ਨਾਲ ਵਾਪਰਿਆ, ਉਹਦੇ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣ ਗਿਆ। ਪੂਰਾ ਪੰਜਾਬ ਡਰਿਆ ਹੋਇਆ, ਸਹਿਮਿਆ ਹੋਇਆ। ਇਹ ਡਰ ਉਦੋਂ ਤੋਂ ਹੀ ਸ਼ੁਰੂ ਹੋਇਆ ਜਦੋਂ ਤੋਂ ਇਹ ਸਰਕਾਰ ਆਉਂਦੀ ਹੈ ਤੇ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ। ਸਿੱਧੂ ਮੂਸੇਵਾਲੇ ਦਾ ਕਤਲ ਕੋਈ ਸਮਾਂ ਬਾਅਦ, 3 ਮਹੀਨੇ ਬਾਅਦ ਸਰਕਾਰ ਦੇ ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ ਤੇ ਉਦੋਂ ਬਾਅਦ ਹਰ ਰੋਜ਼ ਪੰਜਾਬ ਦੇ ਵਿੱਚ ਨਾਮੀ ਬੰਦੇ ਮਾਰੇ ਜਾ ਰਹੇ ਆ ਜਿਹੜੇ ਪੰਜਾਬ ਦੇ ਲਈ ਕੁਝ ਨਾ ਕੁਝ ਕਰਨਾ ਚਾਹੁੰਦੇ। ਸਿੱਧੂ ਮੂਸੇਵਾਲੇ ਦੀ ਗੱਲ ਕਰਨੀ ਹੋਵੇ, ਜਿੰਨਾ ਉਹ ਪਾਪੂਲਰ ਸੀ, ਜਿੱਥੋਂ ਤੱਕ ਉਹ ਦੁਨੀਆ ਦੇ ਪੰਜਾਬ ਦਾ ਨਾਮ ਲੈ ਗਿਆ ਸੀ, ਉਹਦੀ ਆਵਾਜ਼ ਚੁੱਪ ਕਰਾਤੀ। ਹਾਲੇ ਤੱਕ ਪਰਿਵਾਰ ਇਨਸਾਫ ਲਈ ਦਰ ਦਰ ਭਟਕ ਰਿਹਾ, ਕੋਈ ਇਨਸਾਫ ਨਹੀਂ। ਉਹਦੇ ਪਿਓ ਨੂੰ ਜਲੀਲ ਵੀ ਕੀਤਾ ਜਾਂਦਾ, ਟਰੋਲ ਵੀ ਕੀਤਾ ਜਾਂਦਾ, ਉਸ ਤੋਂ ਬਾਅਦ ਉਹਦੀ ਮਿੱਟੀ ਵੀ ਰੋਲੀ ਗਈ ਹੈ। ਫਿਰ ਸੰਦੀਪ ਨੰਗਲ ਅੰਬੀਆਂ ਦਾ ਕਤਲ ਜੇ ਕਹਿ ਲਈਏ, ਉਹ ਵੀ ਇੱਕ ਚਪੇੜ ਆ ਸਾਡੇ ਸਿਸਟਮ ਦੇ ਮੂੰਹ ਤੇ। ਉਹ ਵੀ ਇੱਕ ਮਸ਼ਹੂਰ ਪੰਜਾਬ ਦੀ ਆਵਾਜ਼ ਜਿਹੜੀ ਆ, ਉਹ ਸੌਰੀ, ਮਸ਼ਹੂਰ ਪੰਜਾਬ ਦਾ ਨਾਮ, ਚੰਗੀ ਸਾਡੀ ਖੇਡ, ਉਹ ਵੀ ਖਤਮ ਕਰ ਦਿੱਤੀ ਗਈ। ਉਸ ਤੋਂ ਬਾਅਦ ਹਰ ਰੋਜ਼ ਅਜਿਹੇ ਮਤਲਬ ਪਤਾ ਹੀ ਨਹੀਂ ਕਿੰਨੇ ਨੌਜਵਾਨ ਇਸ ਚੀਜ਼ ਦੀ ਭੇਟ ਚੜ੍ਹ ਗਏ। ਤੇ ਹੁਣ ਸੁਖਵਿੰਦਰ ਕਲਕੱਤਾ, ਸੁਖਵਿੰਦਰ ਕਲਕੱਤਾ ਉਹ ਬੰਦਾ ਸੀ ਜਿਹੜਾ ਬੇਬਾਕੀ ਨਾਲ ਹਰ ਗੱਲ ਰੱਖਦਾ ਸੀ ਤੇ ਗੱਲ ਵੀ ਤਰਕ ਦੇ ਆਧਾਰ ਤੇ ਰੱਖਦਾ ਸੀ, ਜਬਲੀਆਂ ਨਹੀਂ ਮਾਰਦਾ ਸੀ, ਉਹ ਗੱਲ ਰੱਖਦਾ ਸੀ, ਲੌਜਿਕ ਨਾਲ ਗੱਲ ਰੱਖਦਾ ਸੀ। ਪੰਜਾਬ ਦਾ ਕੋਈ ਵੀ ਮੁੱਦਾ ਹੋਵੇ ਉਹ ਉੱਥੇ ਪਹੁੰਚਦਾ ਸੀ, ਨਿਰਸਵਾਰਥ ਪਹੁੰਚਦਾ ਸੀ। ਜਥੇਬੰਦੀਆਂ ਦਾ ਇਕੱਠ ਹੁੰਦਾ ਉੱਥੇ ਪਹੁੰਚਦਾ, ਕਿਸੇ ਧਾਰਮਿਕ ਇਕੱਠ ਹੁੰਦਾ ਕਿਸਾਨ ਜਥੇਬੰਦੀਆਂ ਦਾ ਉੱਥੇ ਪਹੁੰਚਦਾ, ਧਾਰਮਿਕ ਜਥੇਬੰਦੀਆਂ ਦਾ ਇਕੱਠ ਹੁੰਦਾ ਸੀ ਉੱਥੇ ਪਹੁੰਚਦਾ ਸੀ। ਤੇ ਜਿੱਥੇ ਵੀ ਉਹਨੂੰ ਲੱਗਦਾ ਸੀ ਕਿ ਬੇਇਨਸਾਫੀ ਹੋ ਰਹੀ ਆ, ਉੱਥੇ ਜਾ ਕੇ ਉਹ ਬੋਲਦਾ ਜ਼ਰੂਰ ਸੀ ਤੇ ਆਵਾਜ਼ ਚੁੱਕਦਾ ਸੀ। ਇਮਾਨਦਾਰੀ ਦੀ ਗੱਲ ਪਿੰਡ ਨੂੰ ਪਤਾ ਹੈ, ਸਾਨੂੰ ਵੀ ਪਤਾ ਹੈ ਕਿ ਬੇਹੱਦ ਇਮਾਨਦਾਰੀ ਨਾਲ ਉਹਨੇ ਪਿੰਡ ਦਾ ਕੰਮ ਕੀਤਾ। ਕਰਜ਼ਾ ਵੀ ਉਹਦੇ ਸਿਰ ਪਿੰਡ ਦੇ ਵਿਕਾਸ ਦੇ ਕਰਕੇ ਚੜ੍ਹ ਗਿਆ ਸੀ, ਕਿਉਂਕਿ ਉਹ ਜਦੋਂ ਸਰਪੰਚ ਸੀ ਤਾਂ ਸਰਕਾਰ ਬਦਲ ਗਈ, ਬਾਅਦ ਚ ਆਮ ਆਦਮੀ ਪਾਰਟੀ ਸਰਕਾਰ ਆ ਗਈ। ਪਿੰਡ ਦੇ ਵਿੱਚ ਲਾਭ ਸਿੰਘ ਉਗੋਕੇ ਆਉਂਦੇ ਨੇ। ਲਾਭ ਸਿੰਘ ਉਗੋਕੇ ਆ ਕੇ ਜਦੋਂ ਉਹ ਕਹਿੰਦੇ ਨੇ ਕਿ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੇ ਹਸਪਤਾਲ ਨੂੰ ਵੱਧ ਬੈੱਡਾਂ ਵਾਲਾ ਹਸਪਤਾਲ ਬਣਾਵਾਂਗੇ, ਇਹਨੂੰ ਵਧੀਆ ਡਾਕਟਰ ਲੈ ਕੇ ਆਵਾਂਗੇ, ਉਲਟਾ ਤੁਸੀਂ ਸਾਡੇ ਹਸਪਤਾਲ ਤੋਂ ਬਾਅਦ ਹੁਣ ਮੁਹੱਲਾ ਕਲੀਨਿਕ ਲੈ ਕੇ ਆ ਰਹੇ ਹੋ, ਥੱਲੇ ਲੈ ਕੇ ਆ ਰਹੇ ਹੋ। ਜਦੋਂ ਇਹ ਸਵਾਲ ਉਠਾਏ ਤਾਂ ਉਸ ਤੇ ਲਾਭ ਸਿੰਘ ਉਗੋਕੇ ਵੀ ਭੜਕ ਗਿਆ ਸੀ ਕਿ ਤੇਰੇ ਚਪੇੜੇ ਮਾਰੇ ਹੁੰਦੇ ਜੇ ਕੋਈ ਹੋਰ ਹੁੰਦਾ। ਇਸ ਤਰੀਕੇ ਨਾਲ ਉਹਨੇ ਗੱਲ ਕੀਤੀ ਤਾਂ ਉਸ ਤੋਂ ਬਾਅਦ ਮਾਮਲਾ ਵੱਧਦਾ, ਉਸ ਤੋਂ ਬਾਅਦ ਹੀ ਸੁਖਵਿੰਦਰ ਜਿਹੜਾ ਉਹ ਚਰਚਾ ਦੇ ਵਿੱਚ ਆਉਂਦਾ ਤੇ ਉਸ ਤੋਂ ਬਾਅਦ ਇਹਦੇ ਪਿੰਡ ਦੇ ਕੰਮ ਵੀ ਰੋਕ ਲਏ ਜਾਂਦੇ ਆ, ਜਿਹੜਾ ਇਹਨੂੰ ਪੈਸਾ ਮਿਲਣਾ ਸੀ ਉਹ ਵੀ ਰੋਕ ਲਿਆ ਜਾਂਦਾ। ਪਰ ਇਹ ਬੰਦੇ ਨੇ ਆਪਦੀ ਜੇਬ ਚੋਂ ਪੈਸਾ ਲਾ ਕੇ ਵੀ ਪਿੰਡ ਦਾ ਵਿਕਾਸ ਕੀਤਾ। ਮੈਨੂੰ ਅੱਜ ਵੀ ਪਤਾ ਹੈ ਕਿ 40 ਤੋਂ 50 ਲੱਖ ਰੁਪਈਆ ਇਹਨੇ ਪਿੰਡ ਦੇ ਉੱਤੇ ਲਾਇਆ, ਜਿਹੜਾ ਨੂੰ ਹਾਲੇ ਤੱਕ ਮਿਲਿਆ ਨਹੀਂ ਸੀ। ਪਰ ਲਾਭ ਸਿੰਘ ਉਗੋਕੇ ਜਾਂ ਸਰਕਾਰ ਦੇ ਜਿਸ ਤਰੀਕੇ ਨਾਲ ਫਿਰ ਉਹਦੇ ਨਾਲ ਟਸਲ ਚੱਲੀ ਹੈ, ਉਸ ਤੋਂ ਬਾਅਦ ਵੱਖ-ਵੱਖ ਸਮੇਂ ਉਹਨੂੰ ਜਲੀਲ ਵੀ ਕੀਤਾ ਗਿਆ, ਪਰਚੇ ਵੀ ਕੀਤੇ ਗਏ, ਤੰਗ ਵੀ ਕੀਤਾ ਗਿਆ, ਉਹਦੀ ਮਾਤਾ ਨੂੰ ਵੀ ਜਲੀਲ ਕੀਤਾ ਗਿਆ, ਕਦੇ ਕਿਤੇ ਕੇਸ ਕਰ ਦਿੱਤਾ, ਕਦੇ ਕਿਤੇ ਕੇਸ ਕਰ ਦਿੱਤਾ। ਇਹ ਸਰਕਾਰ ਨੇ ਉਹਦੇ ਨਾਲ ਜਲਾਲਤ ਕੀਤੀ, ਪਰ ਫਿਰ ਵੀ ਉਹ ਯੋਧਾ ਸੀ, ਉਹ ਡਟਿਆ ਰਿਹਾ, ਉਹ ਖੜਿਆ ਰਿਹਾ, ਉਹ ਕਿਸੇ ਸਾਹਮਣੇ ਝੁਕਿਆ ਨਹੀਂ ਸੀ। ਨਹੀਂ, ਆਮ ਤੌਰ ਤੇ ਕੀ ਹੁੰਦਾ ਕਿ ਸੱਤਾ ਮੂਹਰੇ ਸਰਪੰਚ ਬਹੁਤੇ ਸਾਰੇ ਨਹੀਂ ਝੁਕ ਜਾਂਦੇ ਆ, ਪਰ ਉਹ ਡਟ ਕੇ ਖੜਿਆ। ਉਹ ਕਹਿੰਦਾ ਸਰਪੰਚੀ ਜਾਵੇ ਜਾਵੇ, ਨਹੀਂ ਕੁਛ ਹੁੰਦਾ ਨਾ ਹੋਵੇ, ਪਰ ਮੈਂ ਕਿਸੇ ਮੂਹਰੇ ਈਨ ਨਹੀਂ ਮੰਨਣੀ। ਫਿਰ ਕਾਂਗਰਸ ਪਾਰਟੀ ਨਾਲ ਵੀ ਉਹਦਾ ਇੱਕ ਬੇਸ਼ੱਕ ਸੰਬੰਧ ਰਿਹਾ, ਪਰ ਕਾਂਗਰਸ ਦੀਆਂ ਨੀਤੀਆਂ ਖਿਲਾਫ ਵੀ ਬੋਲਦਾ ਰਿਹਾ। ਸਿਮਰਨਜੀਤ ਸਿੰਘ ਮਾਨ ਲਈ ਉਹਨੇ ਪ੍ਰਚਾਰ ਕੀਤਾ, ਸਿਮਰਨਜੀਤ ਸਿੰਘ ਮਾਨ ਦੇ ਲਈ ਬੂਥ ਲਾਏ, ਵੱਖ-ਵੱਖ ਜਗ੍ਹਾ ਗਿਆ। ਸੋ ਜਿਹੜੇ ਵੀ ਪੰਜਾਬ ਦੀ ਗੱਲ ਕਰਦਾ ਸੀ ਉਹ ਨੌਜਵਾਨ, ਅੱਜ ਉਹਦੀ ਆਵਾਜ਼ ਨੂੰ ਖਾਮੋਸ਼ ਕਰ ਦਿੱਤਾ ਗਿਆ। ਉਹਦੀ ਆਵਾਜ਼ ਨੂੰ ਖਾਮੋਸ਼ ਇਹ ਗੱਲ ਹੈ ਕਿ ਪਿੰਡ ਦੇ ਉਸਦੇ ਕੋਈ ਸਾਥੀ ਨੇ ਕੀਤਾ, ਉਹਦੇ ਪਿੱਛੇ ਕੌਣ ਹੈ ਇਹ ਜਾਂਚ ਦਾ ਵਿਸ਼ਾ ਹੈ। ਪਰ ਇਹ ਪੰਜਾਬ ਸਰਕਾਰ ਜਾਂਚ ਨਹੀਂ ਕਰ ਸਕਦੀ, ਕਿਉਂਕਿ ਪੰਜਾਬ ਸਰਕਾਰ ਨੇ ਅੱਜ ਤੱਕ ਕਿਸੇ ਦੀ ਜਾਂਚ ਕਰਕੇ ਸਿਰੇ ਨਹੀਂ ਲਾਇਆ। ਪੰਜਾਬ ਪੁਲਿਸ ਦੀ ਤਾਂ ਜਾਂਚ ਤੋਂ ਤੁਸੀਂ ਦੇਖਿਆ ਹੀ ਹੈ ਕਿ ਕਰਨਲ ਦਾ ਪਰਿਵਾਰ ਦਰ ਦਰ ਭਟਕਿਆ, ਚੰਡੀਗੜ੍ਹ ਪੁਲਿਸ ਨੂੰ ਵੀ ਦਿੱਤੀ, ਉਹ ਵੀ ਪੰਜਾਬ ਪੁਲਿਸ ਦੇ ਨਾਲ ਸਹਿਮਤੀ ਬਣਾ ਕੇ ਉਸ ਤੋਂ ਬਾਅਦ CBI ਨੂੰ ਦੇਣਾ ਪਈ। ਸੋ ਪੰਜਾਬ ਪੁਲਿਸ ਦੀ ਜਾਂਚ ਤੇ ਲੋਕਾਂ ਨੂੰ ਯਕੀਨ ਨਹੀਂ, ਕਿਉਂਕਿ ਯਕੀਨ ਗਵਾ ਚੁੱਕੇ ਆ, ਕਿਸੇ ਸਿਰੇ ਗੱਲ ਨਹੀਂ ਲਾਉਂਦੇ। ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਉਹ ਸਭ ਨੇ ਦੇਖਿਆ ਕਿ ਕਿਸ ਤਰੀਕੇ ਨਾਲ ਜਿਨ੍ਹਾਂ ਤੇ ਕਤਲ ਦੇ ਦੋਸ਼ ਸੀ ਉਹਨਾਂ ਦੀਆਂ ਪੁਲਿਸ ਕਸਟਡੀ ਦੇ ਵਿੱਚ ਇੰਟਰਵਿਊਆਂ ਹੋਈਆਂ। ਸੋ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਪੰਜਾਬ ਨੂੰ ਜਿਹੜੇ ਪਾਸੇ ਸਰਕਾਰ ਲੈ ਕੇ ਜਾ ਰਹੀ ਹੈ, ਮੁੱਖ ਮੰਤਰੀ ਸਟੇਜਾਂ ਤੋਂ ਚੁਟਕਲੇ ਸੁਣਾਉਣ ਜੋਗੇ ਹੈ, ਸੁਖਬੀਰ ਬਾਦਲ ਦੀ ਆਹ ਹੈ, ਕੈਪਟਨ ਦਾ ਆਹ ਹੈ, ਚੰਨੀ ਦਾ ਆਹ ਹੈ। ਲੋਕਾਂ ਨੇ ਕੈਪਟਨ ਚੰਨੀ ਸੁਖਬੀਰ ਤੋਂ ਕੀ ਲੈਣਾ? ਤੁਹਾਨੂੰ ਵਾਗਡੋਰ ਸੰਭਾਲੀ ਹੈ ਪੰਜਾਬ ਦੀ, ਦਿੱਤੀ ਹੈ ਵੀ ਫੜੋ ਤੇ ਚਲਾਓ ਪੰਜਾਬ ਨੂੰ। 3.5 ਸਾਲ ਦੇ ਵਿੱਚ ਤੁਸੀਂ ਕੀਤਾ ਕੀ ਹੈ? ਲਾ ਐਂਡ ਆਰਡਰ ਤੁਹਾਡੇ ਤੋਂ ਸੰਭਲਿਆ ਨਹੀਂ ਹਾਲੇ ਤੱਕ ਵੀ। ਡੱਕੇ ਦਾ ਤੁਹਾਡੇ ਤਾਂ ਇੱਕ ਜਿਹੜਾ ਛੋਟੇ ਤੋਂ ਛੋਟਾ ਚੇਅਰਮੈਨ ਆ ਉਹ ਵੀ ਦੋ ਦੋ ਗਨਮੈਨ ਲਈ ਫਿਰਦਾ। ਤੇ ਜਿਹੜੇ ਮਾਵਾਂ ਦੇ ਪੁੱਤ ਜਿਹੜੇ ਹਰ ਰੋਜ਼ ਮਾਰੇ ਜਾ ਰਹੇ ਆ, ਕਿਤੇ ਮੂਸੇ ਵਾਲੇ ਦੀ ਸਿਕਿਉਰਿਟੀ ਘਟਾ ਕੇ ਮਾਰਿਆ, ਕਦੇ ਸੁਖਵਿੰਦਰ ਦਾ ਅਸਲਾ ਜਮ੍ਹਾਂ ਕਰਵਾ ਕੇ ਅੱਜ ਉਹਦਾ ਕਤਲ ਹੋਇਆ। ਜੇ ਉਹਦੇ ਕੋਲੇ ਅਸਲਾ ਹੁੰਦਾ ਹੋ ਸਕਦਾ ਉਹਦੀ ਅੱਜ ਬਚਤ ਹੋ ਜਾਂਦੀ। ਐਡਾ ਕਿੱਡਾ ਕੋ ਅੱਤਵਾਦੀ ਸੀ, ਐਡੇ ਕਿੱਡੇ ਕੋ ਨੇ ਅੱਜ ਤੱਕ ਬੰਦੇ ਮਾਰੇ ਸੀ, ਕੋਈ ਅਜਿਹਾ ਕੰਮ ਤਾਂ ਉਹਨੇ ਕੀਤਾ ਨਹੀਂ ਸੀ, ਪਰ ਉਹਦਾ ਅਸਲਾ ਜਮ੍ਹਾਂ ਕਰਵਾਇਆ, ਉਸ ਤੋਂ ਬਾਅਦ ਇਹ ਚੀਜ਼ ਹੋਈ। ਫਿਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਟੇਜਾਂ ਤੇ ਵੱਡੇ ਵੱਡੇ ਤਾਂ ਗੱਲਾਂ ਕਰਦੇ ਆ ਕਿ ਜੀ ਪੰਜਾਬ ਦੀ ਸਥਿਤੀ ਬਹੁਤ ਬਦਲ ਗਈ ਹੈ, ਗੋਰੇ ਅੰਗਰੇਜ਼ ਆਉਣਗੇ, ਉਹ ਆਉਣਗੇ। ਅੱਜ ਕੀ ਨਾ, ਅੱਜ ਪੰਜਾਬ ਦੇ ਲੋਕ ਪੰਜਾਬ ਛੱਡ ਕੇ ਜਾਣ ਨੂੰ ਤਿਆਰ ਹੈ। 4 ਮੌਤਾਂ ਗੁਰੂ ਹਰਸਹਾਏ ਦੇ ਵਿੱਚ ਹੋਈਆਂ ਚਿੱਟੇ ਨਾਲ। ਕਿਤੇ ਸਾਨੂੰ ਨਸ਼ੇ ਵਾਲੀਆਂ ਗੋਲੀਆਂ ਮਾਰ ਰਹੀਆਂ, ਕਿਤੇ ਸਾਨੂੰ ਜਿਹੜੀਆਂ ਬੰਦੂਕ ਵਾਲੀਆਂ ਗੋਲੀਆਂ ਮਾਰ ਰਹੀਆਂ। ਪੰਜਾਬ ਦੀ ਜਵਾਨੀ ਨੂੰ ਹਰ ਰੋਜ਼ ਕੋਈ ਨਾ ਕੋਈ ਗੋਲੀ ਜ਼ਰੂਰ ਮਾਰਦੀ ਆ, ਉਹ ਚਾਹੇ ਕਿਸੇ ਬਹਾਨੇ ਕਿਸੇ ਤਰੀਕੇ ਦੀ ਹੋਵੇ। ਪਰ ਸਰਕਾਰ ਦਾ ਕੰਟਰੋਲ ਕਾਹਦਾ? ਸਰਕਾਰ ਤਾਂ ਇਕੱਲੀ ਸਟੇਜਾਂ 'ਤੇ ਖੜ੍ਹ ਕੇ ਦੰਦ ਕੱਢਣ ਜੋਗੀ ਹੈ, ਵਿਰੋਧੀਆਂ ਨੂੰ ਭੰਡਣ ਜੋਗੀ ਹੈ। ਸਰਕਾਰ ਹਰ ਰੋਜ਼ ਉਹੀ ਚੁਟਕਲੇ, ਮੁੱਖ ਮੰਤਰੀ ਚੁਟਕਲੇ, ਕਦੇ ਖਹਿਰੇ ਦੇ ਚੁਟਕਲੇ ਸੁਣਾਉਂਦਾ, ਕਦੇ ਚੰਨੀ ਦੇ ਚੁਟਕਲੇ ਸੁਣਾਉਂਦਾ। ਤੈਨੂੰ ਭਾਈ ਚੁਟਕਲੇ ਸੁਣਾਉਣ ਨੂੰ ਥੋੜ੍ਹੀ ਮੁੱਖ ਮੰਤਰੀ ਬਣਾਇਆ, ਚੁਟਕਲੇ ਸੁਣਾਉਣ ਵਾਸਤੇ ਤੈਨੂੰ ਸਟੇਜਾਂ ਦਿੱਤੀਆਂ ਸੀ, ਸੁਣਾ ਆਉਂਦਾ। ਅੱਜ ਤੂੰ ਸੀਰੀਅਸ ਹੋ ਕੇ ਪੰਜਾਬ ਲਈ ਕੁਝ ਕਰ। ਪੰਜਾਬ ਲਈ ਹੁੰਦਾ ਕੁਛ ਨਹੀਂ, ਪੰਜਾਬ ਲਈ ਕਰ ਤੁਸੀਂ ਕੁਛ ਨਹੀਂ। ਰੰਗਲਾ ਪੰਜਾਬ, ਪੰਜਾਬ ਦਾ ਨਾਂ ਰੱਖਤਾ, ਪੰਜਾਬ ਦੇ ਵਿੱਚ ਹਰ ਰੋਜ਼ ਗੰਦ ਪਾਇਆ ਪਿਆ। ਜਿੰਨੀ ਪੰਜਾਬ ਦੇ ਵਿੱਚ ਬੁਰਸ਼ਾ ਕਰਦੀ, ਜਿੰਨੀ ਪੰਜਾਬ 'ਚ ਗੁੰਡਾ ਕਰਦੀ, ਇੰਨੀ ਤਾਂ ਅੱਜ ਤੱਕ ਨਹੀਂ ਕਦੇ ਹੋਈ ਸੀ। ਵਿਰੋਧੀਆਂ ਨੂੰ ਦਬਾਉਣ ਲਈ ਪੁਲਿਸ, ਵਿਰੋਧੀਆਂ ਨੂੰ ਨੱਪਣ ਲਈ ਪੁਲਿਸ, ਕਿਸਾਨ ਯੂਨੀਅਨ ਨੂੰ ਨੱਪਣ ਲਈ ਪੁਲਿਸ, ਰਹਿੰਦਾ ਖੁੰਦਾ ਗੈਂਗਸਟਰ ਸਾਡੀ ਜਵਾਨੀ ਨੂੰ ਮਾਰੀ ਜਾਂਦੇ ਆ, ਜਾਂ ਜਿਹੜੇ ਖੁੱਲ੍ਹੇ ਆਮ ਛੱਡੇ ਇਹਨਾਂ ਦੇ ਗੁੰਡੇ, ਉਹ ਸਾਡੀ ਜਵਾਨੀ ਮਾਰੀ ਜਾਂਦੇ ਆ। ਮਤਲਬ ਪੰਜਾਬ ਨੂੰ ਲੈ ਕੇ ਕਿੱਧਰ ਜਾਣਾ ਚਾਹੁੰਦੇ ਹੋ ਤੁਸੀਂ? ਪੰਜਾਬ ਨੂੰ ਕਿਹੜੇ ਪਾਸੇ? ਕੀ ਜਿਹੜੀ ਵੀ ਆਵਾਜ਼ ਪੰਜਾਬ ਦੇ ਹੱਕ ਵਿੱਚ ਬੋਲਦੀ ਆ, ਉਹ ਹਰ ਆਵਾਜ਼ ਬੰਦ ਕਰਨੀ ਹੈ? ਕਿਸੇ ਨੂੰ ਪਰਚੇ ਪਾ ਕੇ ਬੰਦ ਕੀਤਾ ਜਾ ਰਿਹਾ, ਕਿਸੇ ਨੂੰ ਜੇਲ੍ਹਾਂ 'ਚ ਸੁੱਟ ਕੇ ਬੰਦ ਕੀਤਾ ਜਾ ਰਿਹਾ, ਕਿਸੇ ਦੀਆਂ ਕਿਸੇ ਤਰੀਕੇ ਨਾਲ ਆਵਾਜ਼ਾਂ ਦਬਾਈਆਂ ਜਾ ਰਹੀਆਂ ਤੇ ਕਿਸੇ ਦੇ ਗੋਲੀਆਂ ਚਲਾ ਕੇ ਆਵਾਜ਼ਾਂ ਬੰਦ ਹੋ ਰਹੀਆਂ। ਕੀ ਪੰਜਾਬ ਲਈ ਬੋਲਣ ਵਾਲੀਆਂ ਸਾਰੀਆਂ ਆਵਾਜ਼ਾਂ ਬੰਦ ਕਰਨੀਆਂ? ਸੋ ਇਹ ਮੁੱਖ ਮੰਤਰੀ ਸਾਹਿਬ ਜਾਂ ਸਰਕਾਰ ਜਿਸ ਰਾਹ ਤੇ ਤੁਰੀ ਹੋਈ ਹੈ, ਜਿਵੇਂ ਪੰਜਾਬ ਨੂੰ ਲਵਾਰਿਸ ਛੱਡਤਾ ਹੈ, ਕੁਛ ਦਿੱਲੀ ਵਾਲੇ ਲੁੱਟ ਕੇ ਲਈ ਜਾਂਦੇ ਆ, ਕੁਛ ਇੱਧਰਲੇ ਲੁੱਟ ਕੇ ਲਈ ਜਾਂਦੇ, ਇਹਨਾਂ ਦੇ MLA ਲੁੱਟਣ ਤੇ ਲੱਗੇ ਹੋਏ ਆ, ਤੇ ਰਹਿੰਦਾ ਖੁੰਦਾ ਜਿਹੜਾ ਬਚਿਆ ਉਹ ਗੋਲੀਆਂ ਨਾਲ ਮਰ ਰਿਹਾ ਪੰਜਾਬ। ਸੋ ਇਹ ਜਿਹੜੀ ਘਟਨਾ ਸੁਖਵਿੰਦਰ ਨਾਲ ਵਾਪਰੀ ਹੈ, ਇਹ ਤੋਂ ਕੁਝ ਨਾ ਕੋਈ ਸਰਕਾਰ ਨੂੰ ਸਬਕ ਲੈਣਾ ਚਾਹੀਦਾ। ਤੇ ਮੈਂ ਮੁੱਖ ਮੰਤਰੀ ਲਈ ਸ਼ਰਮ ਦੀ ਗੱਲ ਇਦੋਂ ਕੀ ਹੋਊਗੀ ਕਿ ਪੰਜਾਬ ਦੇ ਵਿੱਚ ਐਡੇ ਐਡੇ ਕਾਂਡ ਹੋ ਜਾਂਦੇ, ਮੁੱਖ ਮੰਤਰੀ ਤੋਂ ਇੱਕ ਪੋਸਟ ਵੀ ਨਹੀਂ ਪੈਂਦੀ, ਤੇ ਉਹ ਜਿੱਥੇ ਨੰਬਰ ਕੁੱਟਣੇ ਹੁੰਦੇ ਆ ਉੱਥੇ ਭੱਜ ਕੇ ਚਲਿਆ ਜਾਂਦਾ।
ਇਸੇ ਸਰਪੰਚ ਦੀ ਜਦੋਂ ਮੁੱਖ ਮੰਤਰੀ MP ਹੁੰਦੇ ਸੀ ਤਾਂ ਉਹਨਾਂ ਨੇ ਆ ਕੇ ਪਿੰਡ ਤਾਰੀਫ ਕੀਤੀ ਸੀ ਕਿ ਭਾਈ ਸਰਪੰਚ ਤੂੰ ਬੜਾ ਸੋਹਣਾ ਕੰਮ ਕਰ ਰਿਹਾ, ਇਸੇ ਸੁਖਵਿੰਦਰ ਕਲਕੱਤਾ ਦੀ।
ਬਿਲਕੁਲ, ਜਦੋਂ MP ਸੀ ਉਹਨਾਂ ਨੇ ਕਿਹਾ ਸੀ ਕਿ ਤੇਰੇ ਪਿੰਡ ਵਰਗੇ ਪਿੰਡ ਬਣਾਉਣੇ ਆ ਤੇ ਇੱਥੋਂ ਮਤਲਬ ਜਿਹੋ ਜਿਹਾ ਤੂੰ ਮਾਡਲ ਪੇਸ਼ ਕੀਤਾ। ਮਤਲਬ ਜਿਹੜੇ ਸਰਪੰਚ ਦੀ ਭਗਵੰਤ ਮਾਨ ਨੇ ਤਾਰੀਫ ਕੀਤੀ ਹੋਵੇ, ਅੱਜ ਉਹ ਸਰਪੰਚ ਲਾਸ਼ ਬਣ ਗਿਆ ਹੋਵੇ, ਇਹ ਵੀ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਸੋ ਮੁੱਖ ਮੰਤਰੀ ਜਾਂ ਸਰਕਾਰ ਦਾ ਜਿਸ ਤਰੀਕੇ ਦਾ ਰਵੱਈਆ ਪੰਜਾਬ ਦੇ ਵਿੱਚ, ਜਿਸ ਤਰੀਕੇ ਨਾਲ ਚੱਲ ਰਿਹਾ ਹੈ, ਇਹ ਸਮਝ ਨਹੀਂ ਆਉਂਦੀ ਪੰਜਾਬ ਨੂੰ ਲੈ ਕੇ ਕਿੱਧਰ ਜਾਣਗੇ। ਅੱਜ ਪੰਜਾਬ ਦੇ ਵਿੱਚ ਇੰਨੀ ਦਹਿਸ਼ਤ ਦਾ ਮਾਹੌਲ ਬਣ ਗਿਆ, ਰਾਤ ਦੇ ਫੋਨ ਆ ਰਹੇ ਆ ਲੋਕਾਂ ਦੇ ਕਿ ਕਿੱਧਰ ਨੂੰ ਜਾਊਗਾ ਪੰਜਾਬ, ਕੀ ਹਰ ਆਵਾਜ਼ ਬੰਦ ਕਰ ਦਿੱਤੀ ਜਾਊ। ਲੋਕਾਂ ਦੇ ਮਨ 'ਚ ਚਿੰਤਾ ਹੈ ਕਿ ਜਿਹੜਾ ਬੰਦਾ ਵੀ ਬੋਲਦਾ ਉਹ ਮਰ ਜਾਂਦਾ।
ਇਦੋਂ ਸ਼ਰਮ ਦੀ ਗੱਲ ਹੁਣ ਇਹ ਵੀ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਬਹੁਤੇ ਵਰਕਰ ਨੇ ਜਾਂ ਲੀਡਰ ਨੇ, ਉਹ ਹੁਣ ਕਮੈਂਟਾਂ ਵਿੱਚ ਜਾਂ ਪੋਸਟਾਂ ਇਹ ਪਾ ਰਹੇ ਆ ਕਿ ਭਾਈ ਉਹ ਤਾਂ ਅਕਾਲੀ ਦਲ ਦਾ ਬੰਦਾ ਸੀਗਾ ਜਿਹਨੇ ਮਾਰਿਆ ਜਾਂ ਐਂ, ਮਤਲਬ ਉਹ ਮੌਤ ਉੱਤੇ ਵੀ ਰਾਜਨੀਤੀ ਕਰ ਰਹੇ ਆ ਕਿ ਉਹ ਇਹ ਨਹੀਂ ਕਹਿ ਰਹੇ ਕਿ ਬੰਦਾ ਮਰ ਗਿਆ ਭਾਈ ਮਾੜਾ ਹੋਇਆ, ਪਰ ਉਹ ਹਾਲੇ ਵੀ ਇਹ ਕਹਿ ਰਹੇ ਆ। ਪਰ ਵੱਡੀ ਗੱਲ ਉੱਥੇ ਇਹ ਵੀ ਹੈ ਕਿ ਜੇਕਰ ਉਹ ਜਿਹਨੇ ਵੀ ਮਾਰਿਆ ਤਾਂ ਉਹਦੇ ਕੋਲੇ ਅਸਲਾ ਉਹਦੇ ਕੋਲੇ ਕਿੱਥੋਂ ਆ ਗਿਆ? ਵੱਡੀ ਗੱਲ ਇਹ ਕਿ ਉਹ ਵੀ ਕਹਿੰਦੇ ਕ੍ਰਿਮੀਨਲ ਬੰਦਾ ਸੀਗਾ।
ਬਿਲਕੁਲ, ਜੇ ਉਹ ਅਕਾਲੀ ਦਲ ਦਾ ਬੰਦਾ ਜਿਹਨੇ ਮਾਰਿਆ, ਉਹ ਕਾਂਗਰਸ ਦਾ ਬੰਦਾ ਹੈ, ਉਹ ਭਾਜਪਾ ਦਾ ਬੰਦਾ, ਬਹੁਜਨ ਸਮਾਜ ਪਾਰਟੀ ਦਾ ਬੰਦਾ ਹੈ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਬੰਦਾ, ਜਿਹੜੀ ਪਾਰਟੀ ਦਾ ਬੰਦਾ, ਨਿਰਪੱਖ ਜਾਂਚ ਕਰਵਾ ਕੇ ਉਹਨੂੰ ਭਾਈ ਉਹਦੇ ਤੇ ਕਰੋ ਕਾਰਵਾਈ।
ਸਿਰਫ ਪੋਸਟਾਂ ਪਾ ਕੇ। ਅਸਲ ਦੇ ਵਿੱਚ ਕੀ ਹੈ ਕਿ ਇੱਥੇ ਉਹਦੀ ਮੌਤ ਦਾ ਦੁੱਖ ਆਮ ਆਦਮੀ ਪਾਰਟੀ ਨੂੰ ਘੱਟ ਹੈ, ਉਹ ਜਿਹੜੇ ਇਹਨਾਂ ਦੇ ਵਰਕਰ ਹੈ ਉਹਨਾਂ ਨੂੰ ਘੱਟ ਹੈ, ਜਾਂ ਭਮੱਕੜ ਹੈ ਉਹਨਾਂ ਨੂੰ ਘੱਟ ਹੈ। ਉਹਨਾਂ ਨੂੰ ਬਸ ਚਿੱਕੜ ਉਛਾਲਣ ਦੀ ਹੈ ਕਿ ਹੁਣ ਕਿਸੇ ਪਾਸੇ ਅਸੀਂ ਚਿੱਕੜ ਇਹਦਾ ਸਿੱਟ ਗਏ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਕਤਲ ਕੀਤਾ, ਅਸੀਂ ਬਿਲਕੁਲ ਨਹੀਂ ਕਹਿੰਦੇ, ਪਰ ਕਤਲ ਕਿਹਨੇ ਕੀਤਾ, ਕਿਹਨੇ ਕਰਵਾਇਆ, ਉਸ ਬੰਦੇ ਨੇ ਜਿਹਦੇ ਨਾਲ ਉਹਦੀ ਯਾਰੀ ਸੀ ਕਹਿੰਦੇ ਆ, ਉਹਨੂੰ ਕਿਹਨੇ ਭਰਮਾਇਆ ਤੇ ਕਿਉਂ ਇਹਦੇ ਤੇ ਗੋਲੀ ਚਲਵਾਈ ਹੈ, ਇਹ ਤਾਂ ਜਾਂਚ ਦਾ ਵਿਸ਼ਾ। ਉਹਦੇ ਕੋਲੇ ਅਸਲਾ ਕਿੱਥੋਂ ਆਇਆ? ਫਿਰ ਇਹ ਕਹਿੰਦੇ ਜੀ ਉਹ ਤਾਂ ਯਾਰ ਮਾਰ ਗਿਆ, ਚ ਲਾ ਐਂਡ ਆਰਡਰ ਦਾ ਕੀ ਵਿਸ਼ਾ ਹੁੰਦਾ? ਲਾ ਐਂਡ ਆਰਡਰ ਇਹ ਨਹੀਂ ਹੁੰਦਾ ਕਿ ਕੋਈ ਯਾਰ ਮਾਰ ਗਿਆ ਜਾਂ ਕੋਈ ਇਸ ਤਰੀਕੇ ਨਾਲ ਅਸਲਾ ਆ ਗਿਆ ਤੇ ਉਹ ਚੀਜ਼ ਹੈ। ਲਾ ਐਂਡ ਆਰਡਰ ਦਾ ਮਸਲਾ ਹੀ ਇਹ ਹੁੰਦਾ ਹੈ ਕਿ ਨਾ ਤਾਂ ਕੋਈ ਫਾਲਤੂ ਇੱਥੇ ਅਸਲਾ ਆਵੇ, ਨਾ ਕਿਸੇ ਦੀ ਇੰਨੀ ਜੁਰਤ ਹੋਵੇ ਕਿ ਕਿਸੇ ਦੇ ਉੱਤੇ ਗੋਲੀਆਂ ਚਲਾ ਸਕੇ। ਇਹ ਡਰ ਕਾਨੂੰਨ ਦਾ ਇੰਨਾ ਕੁ ਡਰ ਤਾਂ ਲੋਕਾਂ ਦੇ ਮਨ 'ਚ ਹੋਣਾ ਚਾਹੀਦਾ। ਮੈਂ ਨਹੀਂ ਕਹਿੰਦਾ ਕਿ ਕਾਨੂੰਨ ਤੋਂ ਚੰਗੇ ਬੰਦਿਆਂ ਨੂੰ ਡਰਾਉਣਾ ਚਾਹੀਦਾ। ਇੱਥੇ ਕੋਈ ਮਾਤੜ ਬੰਦਾ ਉਹਦੇ ਚੱਕ ਕੇ ਚੱਡੇ ਪਾੜ ਦਿੰਦੇ ਥਾਣੇ ਲਿਜਾ ਕੇ, ਤੇ ਜਿਹੜੇ ਬਦਮਾਸ਼ ਹੈ ਉਹ ਇਹਨਾਂ ਦੇ ਨਾਲ ਮਿਲੇ ਹੋਏ ਆ। ਬਹੁਤਿਆਂ ਸੀਆਈਏ ਸਟਾਫਾਂ ਦੇ ਨਾਲ ਗੈਂਗਸਟਰ ਮਿਲੇ ਹੋਏ ਆ, ਠੀਕ ਹੈ, ਬਹੁਤੇ ਇਹਨਾਂ ਦੀ ਪੁਲਿਸ ਦੇ ਨਾਲ ਗੈਂਗਸਟਰ ਮਿਲੇ ਹੋਏ ਆ, ਬਹੁਤੇ ਇਹਨਾਂ ਦੇ ਮੰਤਰੀਆਂ ਸੰਤਰੀਆਂ ਦੇ ਗੈਂਗਸਟਰਾਂ ਨਾਲ ਲਿੰਕ ਹੈ, ਠੀਕ ਹੈ। ਚਾਹੇ ਕੋਈ ਵੀ ਸਰਕਾਰ ਹੋਵੇ, ਸਰਕਾਰਾਂ ਦੇ ਪਾਲੇ ਹੁੰਦੇ ਆ। ਪਿਛਲੀਆਂ ਪਾਰਟੀਆਂ ਉਹਨਾਂ ਦੇ ਵੀ ਗੈਂਗਸਟਰਾਂ ਨਾਲ ਲਿੰਕ ਸੀ, ਇਹ ਪਾਰਟੀ ਦੇ ਵਿੱਚ ਵੀ ਬੰਦੇ ਆ ਜਿਹਨਾਂ ਦੇ ਗੈਂਗਸਟਰਾਂ ਨਾਲ ਲਿੰਕ ਹੈ। ਕੱਲ੍ਹ ਹੀ ਇਹਨਾਂ ਦੇ ਜਿਹੜੇ ਉਹ ਹੈ ਕੈਂਡੀਡੇਟ ਆ ਤਰਨ ਤਾਰਨ ਤੋਂ, ਸਟੇਜ ਤੋਂ ਖੜ੍ਹ ਕੇ ਬੋਲ ਰਹੇ ਆ ਕਿ ਜਿਹੜਾ ਮੇਰੇ ਵਰਕਰਾਂ ਨੂੰ ਬੋਲਿਆ ਬਾਰਡਰ ਟਪਾ ਦੂੰਗਾ ਮੈਂ ਉਹਨੂੰ। ਮਤਲਬ ਕਿੱਡੀਆਂ ਧਮਕੀਆਂ ਸਟੇਜਾਂ ਤੋਂ ਖੜ੍ਹ ਕੇ ਦਿੱਤੀਆਂ ਜਾ ਰਹੀਆਂ। ਸੋ ਇਹ ਬੜੀਆਂ ਮੰਦਭਾਗੇ ਰੁਝਾਨ ਹੈ। ਫਿਰ ਜਿਹੜਾ ਇੱਥੋਂ ਜਿਸ ਤਰੀਕੇ ਨਾਲ ਇਹ ਹਾਲਾਤ ਪੰਜਾਬ ਦੇ ਆ ਰਹੇ, ਇਹ ਮਨੀਸ਼ ਸਿਸੋਦੀਆ ਦੀ ਉਹ ਸਟੇਟਮੈਂਟ ਤੇ ਮੋਹਰ ਲਾ ਰਿਹਾ ਕਿ 2027 ਚ ਪੰਜਾਬ ਜਿੱਤਣਾ ਹੈ ਸਾਮ ਦਾਮ ਦੰਡ ਭੇਦ ਦੇ ਨਾਲ। ਕੀ ਸਰਪੰਚ ਸੁਖਵਿੰਦਰ ਕਲਕੱਤਾ ਦਾ ਕਤਲ ਵੀ ਉਹ ਸਾਮ ਦਾਮ ਦੰਡ ਭੇਦ ਚੋਂ ਤਾਂ ਨਹੀਂ ਕਿਤੇ ਕਿਤੇ ਉਸ ਪਾਸੇ ਨੂੰ ਤਾਂ ਨਹੀਂ ਪੰਜਾਬ ਨੂੰ ਲੈ ਕੇ ਜਾ ਰਹੇ ਕਿ ਚਾਹੇ ਵਿਰੋਧੀ ਆਵਾਜ਼ਾਂ ਦਾ ਕਤਲ ਕਰਕੇ, ਚਾਹੇ ਵਿਰੋਧੀ ਆਵਾਜ਼ਾਂ ਨੂੰ ਜੇਲ੍ਹ 'ਚ ਸਿੱਟ ਕੇ, ਚਾਹੇ ਕਿਸੇ ਤਰੀਕੇ ਦੇ ਨਾਲ ਵੀ ਚੁੱਪ ਕਰਾਇਆ ਜਾ ਸਕੇ। ਮੁੱਖ ਮੰਤਰੀ ਸਟੇਜ ਤੇ ਖੜਾ ਸੁਖਪਾਲ ਸਿੰਘ ਖਹਿਰੇ ਤੇ ਟਿੱਚਰਾਂ ਮਾਰ ਕੇ ਚੁਟਕਲੇ ਸੁਣਾ ਰਿਹਾ ਜੀ, ਉਹ ਇੱਕ ਬੰਦਾ ਸੀ, ਉਹ ਕਿਸੇ ਦੇ ਘਰੇ ਵੜ ਜਾਂਦਾ ਸੀ, ਪੁਲਿਸ ਤੋਂ ਡਰਦਾ। ਸ਼ਰਮ ਦੀ ਗੱਲ ਆ ਮੁੱਖ ਮੰਤਰੀ ਲਈ ਕਿ ਤੁਸੀਂ ਆਪਦੇ ਵਿਰੋਧੀਆਂ ਦੀਆਂ ਆਵਾਜ਼ਾਂ ਦਬਾਉਣ ਲਈ ਇਸ ਪੱਧਰ ਤੇ ਉਤਰ ਆਏ ਹੋ। ਤੁਸੀਂ ਕਦੇ ਕਿਸੇ ਤੇ ਕੋਈ ਪਰਚਾ ਪਾਉਣੇ ਹੋ, ਜਿਹੜੇ ਪਰਚੇ ਸੁਖਪਾਲ ਖਹਿਰਾ ਤੇ ਪਹਿਲਾਂ ਪਾਏ ਉਹਨਾਂ 'ਚ ਫੇਰ ਇਨਵੈਸਟੀਗੇਸ਼ਨਾਂ ਤੋਰ ਲੈਂਦੇ ਹੋ, ਨਿਕਲਦਾ ਕਰਦਾ ਕੱਖ ਨਹੀਂ। ਇਸ ਤਰੀਕੇ ਦੀ ਮਾਨਸਿਕਤਾ ਤਾਂ ਨਹੀਂ ਹੋਣੀ ਚਾਹੀਦੀ ਨਾ। ਜਿਵੇਂ ਤੁਸੀਂ ਟਿੱਚਰਾਂ ਕਰਦੇ ਹੋ ਕਿ ਉਹ ਭੱਜ ਜਾਂਦਾ ਬੰਦਾ, ਆਪਦੇ ਬਚਾਅ ਲਈ ਕੀ ਨਹੀਂ ਕਰਦਾ, ਹਰ ਬੰਦਾ ਹੀ ਟਲਦਾ। ਜਦੋਂ ਪਤਾ ਹੈ ਕਿ ਤੁਹਾਡੀ ਰਾਜਨੀਤੀ ਹੋਸ਼ੀ ਹੈ, ਤੁਸੀਂ ਭਾਰਤ ਭੂਸ਼ਣ ਆਸ਼ੂ ਨੂੰ ਅੰਦਰ ਦਿੱਤਾ, ਉਹ ਬਰੀ ਹੋ ਕੇ ਆਇਆ। ਤੁਸੀਂ ਸੁਖਪਾਲ ਸਿੰਘ ਖਹਿਰਾ ਨੂੰ ਅੰਦਰ ਦਿੱਤਾ, ਉਹ ਜ਼ਮਾਨਤ ਤੇ ਆ ਗਿਆ। ਜਦੋਂ ਤਾਂ ਤੁਹਾਡੇ ਮਨੀਸ਼ ਸਿਸੋਦੀਆ, ਕੇਜਰੀਵਾਲ, ਸੰਜੇ, ਸਤਿੰਦਰ ਜੈਨ ਉਹ ਸ਼ਰਾਬ ਘੁਟਾਲੇ ਦੇ ਵਿੱਚ ਜੇਲ੍ਹ 'ਚ ਜਾਂਦੇ ਆ ਤੇ ਜ਼ਮਾਨਤ ਤੇ ਹੋ ਜਾਂਦਾ, ਤਾਂ ਤੁਸੀਂ ਬੜੀਆਂ ਖੁਸ਼ੀਆਂ ਮਨਾਉਣੇ ਆ। ਤੇ ਜਦੋਂ ਕੋਈ ਇੱਥੇ ਤੁਸੀਂ ਚੱਕ ਕੇ ਵਿਰੋਧੀ ਦੇ ਦਿੰਦੇ ਆ ਅੰਦਰ, ਫਿਰ ਉਹ ਅਸੀਂ ਸੱਚੇ ਆ। ਮਤਲਬ ਤੁਸੀਂ ਖੜੇ ਕਿਹੜੇ ਪਾਸਿਓਂ? ਉਹੀ ਭਾਜਪਾ ਵਾਲੀ ਕੇਂਦਰ ਵਾਲੀ ਨੀਤੀ ਹੈ ਕਿ ਦੋਗਲੀ ਨੀਤੀ ਹੈ? ਜਦੋਂ ਤਾਂ ਕੋਈ ਬੰਦਾ ਬਾਹਰੀ ਪਾਰਟੀ ਦੇ ਵਿੱਚ ਹੈ ਉਹ ਤਾਂ ਦੋਸ਼ੀ ਹੈ, ਜਦੋਂ ਤੁਹਾਡੇ ਨਾਲ ਆ ਗਿਆ ਉਹ ਸਹੀ ਹੈ। ਸੋ ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਆਮ ਆਦਮੀ ਪਾਰਟੀ ਬਣਾ ਰਹੀ ਹੈ, ਪੰਜਾਬ ਅੱਜ ਜੰਗਲ ਰਾਜ ਵਾਲੇ ਪਾਸੇ ਨੂੰ ਵੱਧ ਰਿਹਾ। ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ, ਜਿੱਥੇ ਜਿਹਨੂੰ ਮਰਜ਼ੀ ਗੋਲੀਆਂ ਮਾਰ ਦਿਓ, ਜਿਹਦਾ ਮਰਜ਼ੀ ਸਿਰ ਪਾੜ ਦਿਓ, 5-5 ਹਜ਼ਾਰ 'ਚ ਬੰਦੇ ਮਾਰੇ ਜਾ ਰਹੇ ਆ। ਅਸਲਾ ਪਾਕਿਸਤਾਨੀ ਇੱਥੇ ਤੁਰਿਆ ਫਿਰਦਾ, ਅਸਲਾ ਇੱਥੇ ਦੋ ਨੰਬਰ ਦਾ ਇੱਥੇ ਤੁਰਿਆ ਫਿਰਦਾ, ਕੋਈ ਪੁਲਿਸ ਦੀ ਗੌਰ ਨਹੀਂ। ਜਦੋਂ ਪੁਲਿਸ ਨੇ ਕੋਈ ਫੜਨਾ, ਇੱਕ ਸਟੰਟ ਕਰਨਾ ਕਿ ਲੱਤ 'ਚ ਗੋਲੀ ਮਾਰੀ ਜੀ, ਇਹ ਭੱਜਣ ਲੱਗਿਆ ਸੀ, ਅਸਲਾ ਬਰਾਮਦ ਕਰਾਉਣ ਗਏ ਸੀ। ਸੋ ਇਹ ਸਾਰਾ ਪੰਜਾਬ ਜੋ ਚੱਲ ਰਿਹਾ, ਇਹ ਇੱਕ ਡਰਾਮਾ ਚੱਲ ਰਿਹਾ ਤੇ ਪੰਜਾਬ ਨੂੰ ਬਰਬਾਦੀ ਵਾਲੇ ਪਾਸੇ ਨੂੰ ਲੈ ਕੇ ਜਾ ਰਿਹਾ। ਸਰਪੰਚ ਸੁਖਵਿੰਦਰ ਕਲਕੱਤਾ ਦੀ ਜਿਸ ਤਰੀਕੇ ਦੇ ਨਾਲ ਕੱਲ ਜਿਹੜੀ ਮੌਤ ਹੋਈ ਹੈ ਜਾਂ ਕਤਲ ਕੀਤਾ ਗਿਆ ਉਹਨਾਂ ਦਾ, ਉਹ ਸ਼ੱਕ ਦੇ ਘੇਰੇ ਵਿੱਚ ਰਹਿਣਾ ਸਦਾ। ਲੋਕਾਂ ਦੇ ਮਨ ਦੇ ਵਿੱਚ ਡਾਊਟ ਹੈ, ਲੋਕਾਂ ਦੇ ਮਨ ਦੇ ਵਿੱਚ ਸ਼ੱਕ ਹੈ, ਕਿਉਂਕਿ ਸਿੱਧੂ ਮੂਸੇਵਾਲੇ ਤੋਂ ਬਾਅਦ ਜਿਵੇਂ ਜਿਵੇਂ ਪੰਜਾਬ ਦੀਆਂ ਆਵਾਜ਼ਾਂ ਚੁੱਪ ਕਰਵਾਈਆਂ ਜਾ ਰਹੀਆਂ ਜਾਂ ਚੁੱਪ ਹੋ ਰਹੀਆਂ, ਉਹ ਲੋਕਾਂ ਦੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਕਰ ਰਹੀਆਂ ਕਿ ਕੀ ਇਹ ਕਤਲ ਨੇ ਜਾਂ ਸਿਆਸੀ ਕਤਲ ਨੇ। ਇਹ ਸਵਾਲ ਅੱਜ ਵੀ ਬਰਕਰਾਰ ਹੈ, ਇਹਦੇ ਤੇ ਜਵਾਬ ਸਰਕਾਰ ਨੇ ਦੇਣਾ, ਪਰ ਸਰਕਾਰ ਅੱਜ ਨਿਖਿੱਧਪੁਣੇ ਤੇ ਉਤਰੀ ਹੋਈ ਹੈ। ਸਿੱਧਾ ਕਹਿਣਾ ਹੋਵੇ ਕਿ ਪੰਜਾਬ ਦੇ ਨੌਜਵਾਨ ਮਰ ਰਹੇ ਹੈ, ਸਰਕਾਰ ਕੋਲ ਇੱਕ ਪੋਸਟ ਵੀ ਨਹੀਂ ਸਰਦੀ। ਹਾਲਾਂਕਿ ਮੁੱਖ ਮੰਤਰੀ ਦਾ ਐਮਪੀ ਦਾ ਹਲਕਾ ਰਿਹਾ ਇਹ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਇੱਥੇ ਆਉਣ ਦਾ ਜਾਂ ਇਹਦੇ ਤੇ ਕੋਈ ਗੱਲ ਕਰਨ ਦਾ ਜਾਂ ਇਹ ਕਹਿਣ ਦਾ ਕਿ ਮੈਨੂੰ ਬੜਾ ਦੁੱਖ ਹੈ। ਕੀ ਪੰਜਾਬ ਦੇ ਨੌਜਵਾਨਾਂ ਦੇ ਮਰਨ ਤੇ ਕੋਈ ਦੁੱਖ ਨਹੀਂ? ਦਿੱਲੀ ਦੇ ਵਿੱਚ ਜੇ ਕੋਈ ਕੇਜਰੀਵਾਲ ਦਾ ਕੁੱਤਾ ਹੀ ਮਰ ਜੇ ਤਾਂ ਕਿ ਭਗਵੰਤ ਸਿੰਘ ਮਾਨ ਨੂੰ ਦੁੱਖ ਹੋ ਜਾਂਦਾ, ਠੀਕ ਹੈ। ਸੋ ਮਤਲਬ ਦਿੱਲੀ ਵਾਲੇ ਵੱਧ ਪਿਆਰੇ ਹੋ ਗਏ, ਪੰਜਾਬ ਸਾਨੂੰ ਲਵਾਰਸ ਛੱਡਤਾ। ਜੇ ਕੋਈ ਵਿਰੋਧੀ ਵੀ ਹੋਵੇ ਬੰਦਾ, ਉਹਦੀ ਵੀ ਹੱਕ 'ਚ ਹਾਅ ਦਾ ਨਾਰਾ ਮਾਰਦਾ। ਅੱਜ ਤੁਹਾਡੇ ਜਿਹੜੇ ਪੁਰਾਣਾ ਹਲਕਾ ਸੀ ਐਮਪੀ ਦਾ, ਉਹਦਾ ਇੱਕ ਨੌਜਵਾਨ ਸਰਪੰਚ ਜਿਹੜਾ ਅਗਾਂਹ ਵਧੂ ਸੋਚ ਦਾ ਮਾਲਕ ਸੀ, ਅੱਜ ਉਹ ਮਰ ਗਿਆ ਤੇ ਤੁਸੀਂ ਮੂੰਹ 'ਚੋਂ ਇੱਕ ਸ਼ਬਦ ਵੀ ਨਹੀਂ ਬੋਲੇ। ਲਾਭ ਸਿੰਘ ਉਗੋਕੇ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਹਾਡੀ ਸਿਆਸੀ ਵਿਰੋਧਤਾ ਹੋਊਗੀ, ਬੇਸ਼ੱਕ ਲੋਕ ਤੁਹਾਡੇ ਤੇ ਅੱਜ ਉਂਗਲ ਵੀ ਉਠਾਉਂਦੇ ਹੋਣ, ਪਰ ਫਿਰ ਵੀ ਤੁਹਾਡਾ ਹੀ ਫਰਜ਼ ਬਣਦਾ ਕਿ ਤੁਹਾਡੇ ਹਲਕੇ ਦਾ ਸੀ, ਪੁਲਿਸ ਦੇ ਸ਼ਰੇਆਮ ਸਾਹਮਣੇ ਆ ਕੇ ਕਹਿਣ ਦਾ ਕਿ ਇਹਦੀ ਨਿਰਪੱਖ ਜਾਂਚ ਹੋਵੇ। ਜੇ ਮੇਰੇ ਤੇ ਵੀ ਉਂਗਲ ਉੱਠ ਰਹੀ ਹੈ ਤਾਂ ਉਹ ਵੀ ਕਲੀਅਰ ਹੋਵੇ, ਜੇ ਮੈਂ ਦੋਸ਼ੀ ਹਾਂ ਤਾਂ ਮੈਨੂੰ ਸਜ਼ਾ ਮਿਲੇ। ਉਹਨਾਂ ਨੂੰ ਵੀ ਆ ਕੇ ਇਹ ਗੱਲ ਸਾਹਮਣੇ ਕਹਿਣੀ ਚਾਹੀਦੀ ਹੈ। ਪਰ ਚੁੱਪੀ ਬਹੁਤ ਕੁਝ ਸਾਬਤ ਕਰੂਗੀ ਤੇ ਲੋਕਾਂ ਨੂੰ ਸ਼ੱਕ ਦੇ ਘੇਰੇ 'ਚ ਲੈ ਕੇ ਜਾਊਗੀ। ਸੋ ਪੰਜਾਬ ਦਾ ਇਸ ਵਕਤ ਰੱਬ ਰਾਖਾ ਹੈ। ਪੰਜਾਬ ਦੇ ਵਿੱਚ ਲਾ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ। ਕਿਸਾਨ ਯੂਨੀਅਨਾਂ ਕੁੱਟਣੀਆਂ ਲਾ ਪੁਲਿਸ ਤਿਆਰ ਹੈ, ਮਾਸਟਰ ਕੁੱਟਣੇ ਆ ਪੁਲਿਸ ਤਿਆਰ ਹੈ, ਜੇ ਕੋਈ ਬੇਕਸੂਰ ਕੁੱਟਣਾ ਪੁਲਿਸ ਤਿਆਰ ਹੈ, ਪਰ ਜੇ ਕੋਈ ਅਪਰਾਧੀ ਹੈ ਉਹਦੇ ਲਈ ਪੁਲਿਸ ਦੇ ਹੱਥ ਪਿੱਛੇ ਬੰਨੇ ਹੋਏ ਆ। ਪਤਾ ਨਹੀਂ ਪੁਲਿਸ ਕਿੱਥੇ ਸੁੱਤੀ ਪਈ ਹੈ ਜਾਂ ਪੁਲਿਸ ਨਾਲ ਰਲੀ ਹੋਈ ਹੈ, ਇਹ ਪੁਲਿਸ ਦੱਸ ਸਕਦੀ ਹੈ, ਸਰਕਾਰ ਦੱਸ ਸਕਦੀ ਹੈ, ਪਰ ਇਸ ਟਾਈਮ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਨਾਂ ਦੀ ਕੋਈ ਚੀਜ਼ ਨਹੀਂ ਹੈ।